Amritsar ਦੇ ਸ਼ਾਸਤਰੀ ਨਗਰ ਵਿੱਚ ਪੈਂਦੀ ਜੁੱਤੀਆਂ ਦੀ ਇੱਕ ਦੁਕਾਨ ਵਿੱਚ ਭੀਸ਼ਣ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਵੇਖਦਿਆਂ ਹੀ ਵੇਖਦਿਆਂ ਇਸਨੇ ਭਾਰੀ ਨੁਕਸਾਨ ਕਰ ਦਿੱਤਾ। ਦੁਕਾਨ ਦੀ ਦੂਜੀ ਮੰਜ਼ਲ ਉੱਤੇ ਲੱਗੀ ਇਸ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਤਕਰੀਬਨ ਦਸ ਗੱਡੀਆਂ ਮੌਕੇ ਉੱਤੇ ਪੁੱਜੀਆਂ ਤੇ ਕਾਫੀ ਲੰਮੀ ਮੁਸ਼ੱਕਤ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ। ਅੱਗ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਦੁਕਾਨ ਮਾਲਕ ਰਮੇਸ਼ ਭਾਟੀਆ ਮੁਤਾਬਕ ਇੱਕ ਪਾਸੇ ਉਹਨਾਂ ਦੀ ਦੁਕਾਨ ਅੱਗ ਦੀ ਚਪੇਟ ਵਿੱਚ ਸੀ ਤੇ ਦੂਜੇ ਪਾਸੇ ਪਾਵਰਕਾਮ ਦੇ ਕਰਮਚਾਰੀ ਉਹਨਾਂ ਨੂੰ ਬਿਜਲੀ ਚਾਲੂ ਕਰਨ ਦੀਆਂ ਧਮਕੀਆਂ ਦਿੰਦੇ ਰਹੇ। ਉਹਨਾਂ ਫਾਇਰ ਬ੍ਰਿਗੇਡ ਕਰਮੀਆਂ ਦੇ ਜਜ਼ਬੇ ਦਾ ਆਦਰ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ ਹੈ। ਦੁਕਾਨ ਮਾਲਕ ਮੁਤਾਬਕ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ।
ਇਹ ਅੱਗ ਸਵਾ ਬਾਰਾਂ ਵਜੇ ਦੇ ਕਰੀਬ ਲੱਗੀ ਸੀਗੀ। ਮੈਂ ਮੌਕੇ ਤੇ ਮੌਜੂਦ ਸੀਗਾ। ਫੌਰਨ ਅਸੀਂ ਟਾਊਨ ਹਾਲ ਫਾਇਰ ਬ੍ਰਿਗੇਡ ਤੋਂ ਗੱਡੀਆਂ ਭੇਜੀਆਂ। ਉਸ ਤੋਂ ਬਾਅਦ ਬੇਰੀ ਗੇਟ, ਸਿਵਲ ਲਾਈਨ ਤੇ ਗਲਵਾਲੀ ਫਾਇਰ ਸਟੇਸ਼ਨ ਤੇ ਨਾਲ ਅਸੀਂ ਸੇਵਾ ਸੰਮਤੀ ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਤਾ। ਫੌਰਨ ਮੌਕੇ ਤੇ ਅੱਠ ਗੱਡੀਆਂ ਪਹੁੰਚ ਗਈਆਂ। ਅੱਗ ਬੜੀ ਭਿਆਨਕ ਸੀ। ਮੌਕੇ ਤੇ ਪਬਲਿਕ ਨੇ ਤੇ ਪੁਲਿਸ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਮੌਕੇ ਤੇ ਕ੍ਰੇਨ ਕ੍ਰੇਨ ਲਿਆ ਕੇ ਸ਼ਟਰ ਤੋੜ ਕੇ ਅੱਗ ਨੂੰ ਆਪਣੇ ਕਾਬੂ 'ਚ ਕੀਤਾ, ਅੱਗੇ ਵਧਣ ਤੋਂ ਰੋਕਿਆ।
ਕਿੰਨੀਆਂ ਕੁ ਗੱਡੀਆਂ ਆਈਆਂ?
ਇਸ ਟਾਈਮ ਤੇ ਦਸ ਗੱਡੀਆਂ ਆ ਗਈਆਂ।
ਬਹੁਤ ਵਧੀਆ ਕੰਮ ਕੀਤਾ, ਲੇਕਿਨ ਜਿਹੜੇ ਇੱਥੋਂ ਦੇ ਬਿਜਲੀ ਬੋਰਡ ਦੇ ਬੰਦੇ ਸੀ, ਉਹਨਾਂ ਸਾਨੂੰ ਬਹੁਤ ਪਰੇਸ਼ਾਨ ਕੀਤਾ। ਜੇਈ ਸੀ ਜਾਂ ਕੋਈ ਵੀ ਬਿਜਲੀ ਬੋਰਡ ਦਾ ਬੰਦਾ ਸੀ,
ਜਿਹੜੇ ਵੀ ਆ ਕੇ ਕਹਿੰਦੇ
ਆਪਾਂ ਉਹਨਾਂ ਨੂੰ ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ ਟੈਲੀਫੋਨ ਕੀਤਾ, ਲਾਈਟ ਬੰਦ ਕਰੋ, ਕਿਸੇ ਨੇ ਕੋਈ ਲਾਈਟ ਨਹੀਂ ਬੰਦ ਕੀਤੀ। ਔਰ ਉੱਤੋਂ ਆ ਕੇ ਪ੍ਰੈਸ਼ਰ ਪਾਤਾ, ਲਾਈਟ ਔਨ ਕਰਨ ਲੱਗੇ ਆ, ਤੁਸੀਂ ਕਿਉਂ ਤਾਲਾ ਤੋੜਨ ਦੇ, ਤੁਸੀਂ ਇਹ ਕਰਦੇ, ਉਹ ਕਰਦੇ ਪਏ। ਸੌ ਬੰਦਾ ਇੰਨਾ ਰੂਡਲੀ ਆ ਕੇ ਬੋਲੇ ਕਿ ਸਾਡਾ ਨੁਕਸਾਨ ਹੋਇਆ, ਉੱਤੋਂ ਸਾਡੇ ਤੇ ਪ੍ਰੈਸ਼ਰ ਪਾਈ ਜਾ ਰਹੇ ਆ, ਫਾਇਰ ਬ੍ਰਿਗੇਡ ਦੇ ਪ੍ਰੈਸ਼ਰ ਪਾਈ ਜਾ ਰਹੇ ਆ ਵੀ ਤੁਸੀਂ ਇਹ ਕੀ ਕਰਦੇ ਪਏ ਹੋ, ਅਸੀਂ ਪਿੱਛੋਂ ਲਾਈਟ ਛੱਡ ਦੇਣੀ ਹੈ, ਇਹ ਕਰ ਦੇਣਾ ਉਹ।
ਅੱਗ ਦਾ ਕਾਰਨ ਕੀ ਹੈ?
ਅੱਗ ਸ਼ਾਰਟ ਸ਼ਾਰਟ ਸਰਕਟ ਸ਼ਾਰਟ ਸਰਕਟ ਹੀ ਹੈ। ਨਹੀਂ, ਅਜੇ ਲੱਗੀ ਹੈ ਅੱਗ, ਅਜੇ ਬਹੁਤ ਚੱਲ ਰਹੀ ਹੈ। ਫਾਇਰ ਬ੍ਰਿਗੇਡ ਵਾਲੇ ਇਹਨਾਂ ਵੱਲੋਂ ਪੂਰੀ ਤਸੱਲੀ ਹੈ, ਪੂਰਾ ਇਹਨਾਂ ਨੇ ਦਿੱਤਾ ਸਾਡਾ ਸਾਥ।